ਮੌੜ ਦਾ ਇਹ ਹਾਲ ਵੇਖ ਕੇ ਦਿਲ ਔਖਾ ਹੁੰਦਾ ਹੈ, ਕਿਉਂਕਿ 11 ਸਾਲ ਬਾਅਦ ਤਾਂ ਸਿਆਣੇ ਕਹਿੰਦੇ ਆ ਰੂੜੀ ਦੀ ਸੁਣੀ ਜਾਂਦੀ ਹੈ, ਪਰ ਮੌੜਾਂ ਦੇ ਇਸ ਤਰ੍ਹਾਂ ਦੇ ਹਾਲ ਹਰ ਇੱਕ ਗਲੀ, ਸ਼ਹਿਰ, ਮੁਹੱਲੇ, 17-18 ਵਾਰਡ ਆ, ਸਾਰਿਆਂ ਦੇ ਵਿੱਚ ਇਹੀ ਹਾਲ ਹੈ। ਅਤੇ 12 ਸਾਲ ਤੱਕ ਮੌੜ ਦੀ ਕੋਈ ਕਿਸੇ ਨੇ ਸੁਣੀ ਨਹੀਂ, ਚਾਹੇ ਕੋਈ ਅਕਾਲੀ ਦਲ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਤਾਂ ਦੋ ਵਾਰੀ ਇੱਥੇ MLA ਵੀ ਰਹਿ ਚੁੱਕੇ ਆ। ਤਾਂ ਮਤਲਬ ਲੋਕਾਂ ਦਾ ਵੀ ਸਰਿਆ ਪਿਆ, ਲੋਕ ਇੱਕ ਨਹੀਂ ਹੋ ਰਹੇ ਅਤੇ ਸਰਕਾਰਾਂ ਨੇ ਤਾਂ ਇੱਧਰ ਦੇਖਣਾ ਹੀ ਕੀ ਹੈ। ਤਾਂ ਇਹ ਚੀਜ਼ ਤੋਂ ਬਾਬਾ ਨਾਜ਼ਮੀ ਦੀ ਮੈਨੂੰ ਇੱਕ ਸਤਰ ਯਾਦ ਜ਼ਰੂਰ ਆਉਂਦੀ ਹੈ ਕਿ ਡੰਗਰ ਬਣ ਗਏ ਆਦਮ ਜਾਏ, ਬੰਦਿਆਂ ਨੇ ਬਘਿਆੜ ਭੁਲਾਏ। ਮੌੜ ਨੂੰ ਸਵਾਰਨ ਵਾਲੇ ਮੰਤਰੀ ਹੈ ਜਿਹੜੇ, ਉਹ ਇੰਨੇ ਘਿਨਾਉਣੇ ਹੋ ਗਏ, ਇੱਥੋਂ ਦੇ ਕਰਮਚਾਰੀ ਇੰਨੇ ਘਿਨਾਉਣੇ ਹੋ ਗਏ ਕਿ ਲੋਕ ਬਘਿਆੜਾਂ ਤੋਂ ਡਰਨਾ ਭੁੱਲ ਗਏ, ਉਹਨਾਂ ਤੋਂ ਡਰਨਾ ਸ਼ੁਰੂ ਕਰ ਗਏ।